ਸਰਕਾਰਯੋਗ ਜੋ ਦੇ ਵੀ ਸਾਥ ਸੰਗਤ ਤੱਨੇ ਵਿੱਚ ਇਕੱਤਰ ਹੋਏ ਮੇਰੇ ਵੱਡੀ ਛੋਟੀ ਵੀ ਮੇਰੇ ਬਜ਼ੁਰਗ ਪਹੁੰਚੀ ਹੋਈ ਕਾਂਗਰਸ ਪਾਰਟੀ ਦੇ ਵੱਖੋ ਵੱਖਰੇ ਕਾਲ ਕਾਲ ਦੇ ਵਿੱਚ ਸਾਡੇ ਪੁਰਛੇ ਮੰਦਰਵੀਰ ਜੀ ਜਗਦੀਸ਼ ਗੋਦਾ ਜੀ ਜਿੰਨੇ ਵੀ ਅੱਜ ਤੁਸੀਂ ਇੱਥੇ ਪਹੁੰਚਿਆ ਹੋ ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਤੈਨ ਤੁਦਨ ਦਾ ਨਾਮ ਕਰਦੀਆਂ ਜਿਨ੍ਹਾਂ ਨੇ ਅੱਜ ਸੱਚ ਦੀ ਲੜਾਈ ਦੇ ਵਿੱਚ ਸਾਰੇ ਛੋਕੇ ਵੀਰ ਦਦਨ ਦਾ ਸਾਥ ਸਿੱਧਾ ਜੋਂ ਦੇ ਵਾਸਤੇ ਰਹੋ ਜਿਹੜੇ ਅੱਜ ਸਾਰੇ ਇੱਥੇ ਮੌਜੂਦ ਚੰਗੇ ਵੇਲੇ ਪਹੁੰਚ ਜਾਵੇ ਨਾ ਪਹੁੰਚ ਜਾਵੇ ਜਿਹੜਾ ਮਾਰੀ ਮਿਲੀ ਆ ਕੇ ਖਰਚਨ ਦੇਣਾ ਰੱਬ ਵਰਗਾ ਹੁੰਦਾ ਅੱਜ ਜਿੰਨੇ ਆ ਗਏ ਉਹਨਾਂ ਇੱਥੇ ਰੱਬ ਵਰਗੇ ਹੀ ਹੋ ਭਾਈ ਜੋਂ ਦੇ ਵਾਸਤੇ ਰਹੋ ਸਾਰੇ ਅੱਜ ਸਾਡੀ ਲੜਾਈ

ਸਾਨੂੰ ਭਾਵੇਂ ਜੋ ਮਰਜ਼ੀ ਕਰਨਾ ਪਿਆ ਜੇ ਇਹਨਾਂ ਦਾ ੱਟਕਾ ਨਾ ਛੱਲਿਆ ਤੇ ਨਾ ਛੱਲਾਂਗੇ ਸਾਨੂੰ ਜੋ ਮਰਜ਼ੀ ਕਰਨਾ ਪਵੇ ਸਾਨੂੰ ਭਾਈ ਆਪ ਦਾ ਹੱਕ ਲੈਣਾ ਆਉਂਦਾ ਹੈ ਕੋਈ ਪਹਿਲੀ ਵਾਰੀ ਕਰਨੇ ਤੇ ਨਹੀਂ ਬੈਠੇ ਕਾਂਗਰਸ ਦੇ ਵਰਕਰ ਜਿੰਨੇ ਆ ਜਿੱਥੇ ਪਹੁੰਚੀ ਹੋਈ ਹੈ ਤੁਸੀਂ ਜਿੰਨੇ ਮੇਰੇ ਭਰਾ ਇੱਥੇ ਆਏ ਹੋ ਕਿ ਸਾਡੇ ਤੇ ਪਹਿਲੀ ਵਾਰੀ ੱਟਕਾ ਨਹੀਂ ਹੋਇਆ ਜਦੋਂ ਬਾਦਲ ਸਿੰਘ ਮੁੱਖ ਮੰਤਰੀ ਹੋਇਆ ਕਰਦੀ ਸੀ ਨਾ ਤਦ ਨਹੀਂ ਉਦੋਂ ਵੀ ਆਪਾਂ ਐਂ ਲਾਉਂਦੇ ਸੀ ਤੇ ਆ ਤਾਂ ਨਾ ਉਦੋਂ ਵੀ ਹੀ ਆਇਆ ਜਦ ਪਹਿਲੀ ਵਾਰੀ ਨੀਵਾਂ ਸੱਡੇ ਨਾਲ ਇਹ ਮੈਂ ਪੁਲਿਸ ਨੂੰ ਸ਼ਾਸਨ ਨੂੰ ਦੱਸਣਾ ਚਾਹਣੀ ਹੈ ਜਿਹੜੇ ਵੀ ਜ਼ਿੰਮੇਵਾਰ ਲੋਕ ਸੀ ਸਭ ਤੋਂ ਪਹਿਲਾਂ ਤਾਂ ਇਹ ਪਛਾਣ ਕਰੋ ਕਿ ਭਾਈ ਤੁਸੀਂ ਇੱਥੇ ਬੈਠੇ ਕਾ ਤੋਂ ਤੇ ਜੇ ਕੰਮ ਦਾ ਨਹੀਂ ਪਤਾ ਤੇ ਮੈਂ ਸਰਕਾਰ ਤੋਂ ਹੀ ਮੰਗ ਕਰਦੀ ਆ ਜਿਹੜਾ ਜਿਹੜਾ ਪੁਲਿਸ ਮੁਲਾਜ਼ਮ ਜ਼ਿੰਮੇਵਾਰ ਸੀ ना भी भी। थे। थे। और और सारी कांग्रेस पार्टी धरना लो भी कि हम लेकर रेडी ਦੀਵਾਲੀ ਵਾਲੀ ਰਾਤ ਨੂੰ ਦੋਸਤਾ ਪਿੰਡ ਦੇ ਵਿੱਚ ਐਡਾ ਵੱਡਾ ਘਾਨ ਕੀਤਾ ਇਹਨਾਂ ਲੋਕਾਂ ਨੇ ਮੈਨੂੰ ਨਹੀਂ ਪਤਾ ਕੀ ਇਹਨਾਂ ਦੇ ਦਿਮਾਗੀ ਸਿੱਧੀ ਸੀ ਕੀ ਕਾਰਨ ਸੀ ਇੱਕ ਬੰਦਾ ਸੀ ਦੁਕਾਨ ਚ ਲਾ ਰਿਹਾ ਦੀਵਾਲੀ ਵਾਲੀ ਰਾਤ ਨੂੰ ਬੈਠ ਕੇ ਮਠਿਆਈ ਵੇਚ ਰਿਹਾ ਉਹਨ ਨੂੰ ਦੀ ਦੁਕਾਨ ਤੋਂ ਕਸੀਡ ਕੇ ਚੌਂਕੀ ਖਾਣੇ ਚ ਲਿਗਾਏ ਉਹਨੂੰ ਕੁੱਟਿਆ ਉਹਦਾ ਬੁਰਾ ਹਾਲ ਕਰਤਾ ਸਾੜੀਓ ਦੀ ਬੋਡੀ ਤੇ ਲਾਸਾਂ ਪਾਤੀਆਂ ਤੇ ਅੱਜ ਇਹ ਸਾਨੂੰ ਧੰਨੀਆਂ ਦਿੰਦੇ ਆ ਸ਼ਮੰਦੀ ਹੁੰਦੀ ਇਹਨਾਂ ਨੂੰ ਸਾਰੀ ਜਿੰਨੀ ਸੰਗਤ ਇਕੱਠੀ ਹੋਈ ਹੈ ਮੈਂ ਸਭ ਨੂੰ ਇਹ ਵਿਸ਼ਵਾਸ ਦਿਵਾਉਣੀ ਹੈ ਸਾਰੇ ਇੱਕ ਇੱਕ ਹੱਦ ਤੱਕ ਨੂੰ ਇਹ ਵਿਸ਼ਵਾਸ ਦਿਵਾਉਣੀ ਹੈ ਕਿ ਜੋ ਮੰਦੀ ਕਹਿਣ ਜੋ ਮਰਦੀ ਕਹਿਣ ਅਸੀਂ ਇਨਸਾਫ ਲੈ ਕੇ ਹਟਾਂਗੇ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਆਵਾਜ਼ ਸੁਣ ਰਹੇ ਹੋਗੇ ਇਹ ਲੋਕ ਦੋ ਦਿਨ ਦਾ ਟਾਈਮ ਦਿੱਨੇ ਹੈ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਭਾਈ ਦੋ ਦਿਨ ਦਾ ਆਲਟੀਮੇਟਮ ਦਿੱਨੇ ਹੈ ਜੇ ਦੋ ਦਿਨਾਂ ਦੇ ਅੰਦਰ ਅੰਦਰ ਕਾਰਵਾਈ ਜ਼ਿੰਮੇਵਾਰ ਪੁਲਿਸ ਮੁਲਾਜ਼ਮਾਂ ਤੇ ਨਾ ਹੋਈ ਰਿਪੋਰਟ ਜੇ ਦੋ ਦਿਨਾਂ ਦੇ ਅੰਦਰ ਅੰਦਰ ਕਾਰਵਾਈ ਨਾ ਹੋਈ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਰਾਸਤ ਨੂੰ ਮੇਰੇ ਆਫਰ ਕਰਦੇ ਸੀ ਜੀ ਤੁਹਾਦਾਂ ਦੇ ਅੰਦਰ ਅੰਦਰ ਦਾ ਜਗਤ ਨਹੀਂ ਆ ਮਿਲਿਆ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹਦਾ ਮਰਜਾਨਾ ਭੁੱਦਣਾ ਪਊਗਾ ਤੂੰ ਤੁਹਾਡੇ ਨਾਲ ਦਾ ਟਾਈਮ ਆ ਪਈ ਆ ਤਾਂ ਵਿਚਾਰ ਕਰ ਲੋ ਨਹੀਂ ਤਾਂ ਮਰਜਾਨਾ ਭੁਗਤਣਾ ਪਊਗਾ ਮੈਂ ਸਾਰੀ ਸੰਗਤ ਦੇ ਵਿੱਚ ਖੜਕੇ ਇਹ ਬੇਨਤੀ ਕਰਨੀ ਹੈ ਅੱਜ ਪਿਆਰ ਨਾਲ ਕਹਿ ਰਹੀ ਹੈ ਦੋ ਗਣੇ ਅਕੇ ਨਾਂਗੇ ਭੈਣ ਜੀ ਦੋ ਦਿਨਾਂ ਦਾ ਫਾਈਨਲ ਐਲਟੀਮੇਟਮ ਦੇ ਰਹੇ ਆ ਜੀ ਇਹਨਾਂ ਨੇ ਬੰਦੀ ਕਾਰਵਾਈ ਨਾ ਕੀਤੀ ਜੀ ਇਹਨਾਂ ਨੇ ਬੰਦੀ ਕਾਰਵਾਈ ਨਾ ਕੀਤੀ ਤਾਂ ਪੁਲਿਸ ਪ੍ਰਸ਼ਾਸਨ ਤੇ ਤੇ ਸਰਕਾਰ ਨੂੰ ਇਹਦਾ ਹਜਾਨਾ ਭੁਗਤਣਾ ਪਊਗਾ ਬਹੁਤ ਵੱਡੀ ਕਾਰਵਾਈ ਇਹਨਾਂ ਦੇ ਉੱਤੇ ਅਸੀਂ ਜਾ ਕੇ ਕਰਾਂਗੇ ਜੋ ਲੋਕਤੰਤਰ ਦਾ ਕਹਾਣੀ ਇਹਨਾਂ ਨੇ ਕੀਤਾ ਉਹ ਕਿਤੇ ਵੇਖ ਕੋਈ ਨਹੀਂ ਮਿਲਿਆ ਤੇ ਦੋਦਾਚ